आओ परे भी हो जाओ। वो मोर मोर ऐसे मोरे लाओ ऐसे। कुछ मंगा लेते हैं, आओ देखते हैं, अंदर डाल दो, डाल दो। इधर मोरे आए थे, मोरे करके पा दे इधर वहाँ। सामग्री इधर भी देख लो पीछे।
ओम हरि ओम।
है सबके पास सामग्री? लकड़ा
अपने सिर को घुमा करके, ठीक है जी, जो कर्म कर रहे हैं अब अपने सिर को घुमा के दबाना ऐसे नीचे ही है। जो हमारे शत्रु हैं, सामने हैं, पीछे हैं, अंतर ध्यान है माता रानी, सभी शत्रुओं से माना। ओम हरि ओम। मध्ये सुदात मणिकंद विद्या सिंहासन परिगतां परिपीत वर्णां पीतां मनाभरण माल्या विभूषितांगी देवी भजामि कृतमितवे जिह्वां जिह्वामादाय करेण देवी वामेन शत्रु परिपीडयन्ति गदाभितातन दक्षिणेन पीताम्बरा देवी नमामि। ओम ह्रीं बगलामुखी सर्वदुष्टानां वाचं मुखं पटस्तव्य जिह्वा कील कील ह्रीं ओम फट् स्वाहा। एक बार और ना, जिसके पास नींबू है नींबू ले लेंगे। ओम हरि ओम महा परिणामे महाविद्या महादेव से पुरुषो वापि पापम भस्म समाचरेत दुष्टानां मारणं चैव सर्वग्रह निवारणं सर्वकार्येषु सिद्धि स्यात् प्रेत शांतिर्विशेषतः। ओम श्रीं ह्रीं क्लीं ऐं भगवेजन्य हुं हुं फट् स्वाहा। ओम दुर्गे महाशांति गगने चुगने हट हट स्वाहा। ओम ह्रीं बंगलामुखी सर्वदुष्टानां वाचं मुखं पदस्तव्य चेव कील। ओम परिणामे महाविद्या महादेव सन्निधे एकविंशति वारेण पठित स्त्री वा पुरुषो वापि पाप भस्म समाचरेत् दुष्टानां मरणं सर्वग्रह निवारणं सर्वकार्येषु सिद्धि स्यात् प्रेत शांति विशेषतः। ओम श्रीं ह्रीं क्लीं वज्रवेचनीय हुं हुं फट् स्वाहा। ओम ऐं ह्रीं क्लीं चामुण्डा विच्चे जाता पर्वते च वनान्तरे रुद्रस्य ते जाता नित्यं हम कामरूपणे। ओम ज्वल ज्वल देह स लह पिंगरि कटिमपुरि किरि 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 महादंड कुमारंग विष्णु पंडितं वंशनी चक्रनी गजनी सुलनी रक्ष रक्ष स्वाहा। चलो स्वाहा। वास्तुदेवताभ्यो नमः स्वाहा। सर्वेभ्यो देवेभ्यो नमः स्वाहा। सर्वेभ्यो ब्राह्मणेभ्यो नमः स्वाहा। चतुर्थ
जल से दो नैना निर्मल से दो नैना चंद्रवदन ओम जय अम्बे गौरी रक्तांबर राजे मैया रक्तांबर राजे मैया खड़ग परधारी सुर नर मुनि जन सेवत सुर नर मुनि जन सेवत तिनके दुख हारी। ओम जय अम्बे गौरी।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਪਾਰਵਤੀ ਪਤੇ ਹਰ ਹਰ।
ਹਾਂਜੀ ਮਨੀਸ਼ ਜੀ, ਅੱਜ ਜਿਹੜਾ ਮਾਂ ਬੰਗਲਾ ਮੁਖੀ ਦਾ ਹਵਨ ਜੱਗ ਕੀਤਾ ਗਿਆ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਨਕੋਦਰ ਦੇ ਵਿੱਚ ਦੁਸ਼ਹਿਰਾ ਗਰਾਊਂਡ ਦੇ ਵਿੱਚ ਸ਼੍ਰੀ ਹਨੂੰਮਾਨ ਜੀ ਦਾ ਮੰਦਿਰ ਹੈ, ਦਕਸ਼ਿਣ ਮੁਖੀ ਹਨੂੰਮਾਨ ਮੰਦਿਰ, ਜਿੱਥੇ ਅੱਜ ਬਾਬਾ ਚਰਨਦਾਸ ਜੀ ਦੀ ਕਿਰਪਾ ਦੇ ਨਾਲ, ਬਾਬਾ ਗੋਬਿੰਦ ਦਾਸ ਜੀ ਦੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇੱਥੇ ਅੱਜ ਸਾਨੂੰ ਮਾਤਾ ਬਗਲਾ ਮੁਖੀ ਮ- ਹਨੂੰਮਾਨ ਮੰਦਿਰ ਦੇ ਵਿੱਚ ਹਵਨ ਕਰਾਉਣ ਦਾ ਸਬਬ ਪ੍ਰਾਪਤ ਹੋਇਆ। ਇਹ ਜਿਹੜਾ ਹਵਨ ਸੀਗਾ, ਇਹ ਸਾਡੇ ਦੇਸ਼ ਲਈ ਔਰ ਸਾਡੇ ਦੇਸ਼ ਦੇ ਜਿਹੜੇ ਉੱਥੇ ਫੌਜਾਂ, ਜਿਹੜੇ ਸਾਡੇ ਭਰਾ, ਜਿਹੜੇ ਫੌਜੀ ਭਰਾ, ਮਾਂ ਦੇ ਸਪੂਤ ਜਿਹੜੇ ਇਸ ਵੇਲੇ ਬਾਰਡਰ ਦੇ ਉੱਤੇ ਸਾਡੇ ਲਈ ਜਾਨ ਹਥੇਲੀ ਤੇ ਰੱਖ ਕੇ ਲੜ ਰਹੇ ਆ, ਉਹਨਾਂ ਦੀ ਤੰਦਰੁਸਤੀ ਲਈ, ਉਹਨਾਂ ਦੀ ਵਿਜੇ ਪ੍ਰਾਪਤੀ ਲਈ ਇਹ ਹਵਨ ਦਾ ਅਸੀਂ ਆਯੋਜਨ ਕਰਵਾਇਆ ਸੀ। ਪੰਡਿਤ ਜੀ ਨੇ ਬੜੀ ਨਿਹਚਾ ਦੇ ਨਾਲ ਇਹ ਹਵਨ ਆਯੋਜਨ ਕਰਵਾਇਆ ਔਰ ਬੜੀ ਕਿਰਪਾ ਵਰਸੀ ਮਾਤਾ ਰਾਣੀ ਦੀ ਕਿ ਪੂਰਾ ਸੰਪੂਰਨ ਜਿਹੜਾ ਹੋਇਆ ਹੈ, ਬੜਾ ਨਿਹਚਾ ਦੇ ਮੁਤਾਬਕ ਹੀ ਹੋਇਆ। ਸੋ ਅਸੀਂ ਇਹਦੇ 'ਚ ਇੱਕ ਅਰਦਾਸ ਮੰਗੀ, ਮਾਤਾ ਰਾਣੀ ਕੋਲੋਂ ਅਰਦਾਸ ਕੀਤੀ ਹੈ ਕਿ ਜਾਂ ਤਾਂ ਇਹ ਜੰਗ ਟਲ ਜਾਏ ਤੇ ਜਾਂ ਸਾਡੇ ਫੌਜੀ ਭਰਾ ਜਿੱਤ ਪ੍ਰਾਪਤ ਕਰਕੇ ਆ। ਸਾਡੀ ਮੰਤਵ ਇਹੀ ਹੈ ਕਿ ਜੰਗਾਂ ਜਿਹੜੀਆਂ ਹੁੰਦੀਆਂ, ਉਹ ਨੁਕਸਾਨ ਹੀ ਕਰਦੀਆਂ, ਚਾਹੇ ਇੱਧਰ ਆ ਚਾਹੇ ਉੱਧਰ ਆ, ਮਾਂ ਦੇ ਪੂਤ ਤਾਂ ਦੋਨੋਂ ਪਾਸੇ ਹੀ ਬੈਠੇ ਆ। ਤੋ ਜਿਹੜੇ ਸਪੂਤ ਦਾ ਨੁਕਸਾਨ ਹੋਣਾ, ਅਸੀਂ ਨਹੀਂ ਚਾਹੁੰਦੇ ਵੀ ਜਾਨੀ ਮਾਲੀ ਕੋਈ ਨੁਕਸਾਨ ਹੋਵੇ, ਜਾਂ ਤਾਂ ਜੰਗ ਬਿਲਕੁਲ ਟਲ ਜਾਏ। ਬਟ ਜੇ ਪਾਕਿਸਤਾਨ ਨਹੀਂ ਟਲਦਾ, ਫਿਰ ਉਹਦਾ ਮੋਦੀ ਜੀ ਨੇ ਤਿਆਰੀ ਕੀਤੀ ਹੋਈ ਹੈ ਜਵਾਬ ਦੇਣ ਦੀ। ਜੇ ਹੁਣ ਉਹਨਾਂ ਨੇ ਹਲੇ ਵੀ ਨਹੀਂ ਹਟਣਾ ਤੇ ਜੇ ਉਹਨਾਂ ਨੇ ਸੀਜ਼ ਫਾਇਰ ਦਾ ਉਲੰਘਣਾ ਕੀਤੀ ਹੈ, ਉਹਦਾ ਹੁਣ ਜਵਾਬ ਇੱਟ ਦਾ ਜਵਾਬ ਪੱਥਰ ਦੇ ਨਾਲ ਦਿੱਤਾ ਹੀ ਜਾਊਗਾ। ਸੋ ਅਸੀਂ ਚਾਹੁੰਦੇ ਨਹੀਂ ਕਿ ਇਹ ਇਦਾਂ ਦੇ ਤਿੱਖੇ ਸਵਾਲਾਂ ਦੇ ਜਵਾਬ ਅਸੀਂ ਇੱਥੇ ਮਾਤਾ ਦੇ ਦਰਬਾਰ 'ਚ ਖੜ ਕੇ ਅਸੀਂ ਇਦਾਂ ਦੇ ਸਵਾਲ ਜਵਾਬ ਕਰੀਏ, ਬਟ ਇਹ ਮੌਕਾ ਹੀ ਇਦਾਂ ਦਾ ਹੈ ਕਿ ਸਾਨੂੰ ਇਹ ਜਵਾਬ ਜ਼ਰੂਰ ਬਣਦੇ ਇਹਦੇ ਨਾਲ ਜੋੜਨੇ। ਮੋਦੀ ਜੀ ਨੇ ਆਪਣੀ ਪੂਰੀ ਕਮਰ ਕੱਸੀ ਹੋਈ ਹੈ। ਰਾਜਨਾਥ ਸਿੰਘ ਜੀ ਡਿਫੈਂਸ ਮਿਨਿਸਟਰ ਜਿਹੜੇ, ਸਾਡੀ ਪੂਰੀ ਡਿਫੈਂਸ, ਤਿੰਨੋਂ ਸਾਡੀਆਂ ਸੈਨਾ ਜਿਹੜੀਆਂ ਲੱਗੀਆਂ ਹੋਈਆਂ, ਜਲ ਸੈਨਾ ਜਲ ਸੈਨਾ, ਥਲ ਸੈਨਾ ਔਰ ਵਾਯੂ ਸੈਨਾ, ਤਿੰਨੇ ਹੀ ਸੈਨਾ ਦੀਆਂ ਇਦਾਂ ਦੀ ਕਮਰ ਕੱਸੀ ਹੋਈ ਹੈ ਕਿ ਕਿਸੇ ਪਾਸਿਓਂ ਵੀ ਉਹਨਾਂ ਨੇ ਕੋਈ ਢਿੱਲ ਨਹੀਂ ਛੱਡੀ। ਹਰ ਪਾਸੇ ਉਹਨਾਂ ਦੇ ਪੂਰੇ ਬਕਾਇਦਾ ਉਹਨਾਂ ਨੇ ਆਪਣਾ ਕੰਟਰੋਲ ਕਰਕੇ ਰੱਖਿਆ ਹੋਇਆ। ਹਰ ਤਰ੍ਹਾਂ ਦੀ ਜਿਹੜੀ ਪਾਵਰ ਹੈ, ਐਸ ਚਾਰ ਸੌ ਸਾਡਾ ਇੱਕ ਸੁਦਰਸ਼ਨ ਚੱਕਰ ਦਾ ਰੂਪ ਬਣਾ ਕੇ ਉੱਥੇ ਖੜਾ ਕੀਤਾ ਹੋਇਆ। ਮੋਦੀ ਜੀ ਦੀ ਉਹ ਪਿੱਠ ਥਪਾਨ ਥਪ ਥਪਾਨ ਵਾਲੀ ਬਣਦੀ ਹੈ। ਪੂਰੀ ਦੁਨੀਆ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੀ ਹੈ ਕਿ ਜਿਹੜਾ ਇਹਨਾਂ ਨੇ ਉਸ ਵੇਲੇ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਤੋਂ ਜਿਹੜਾ ਕੰਮ ਕਰਨਾ, ਬੀੜਾ ਚੱਕਣਾ ਸ਼ੁਰੂ ਕੀਤਾ ਸੀ, ਅੱਜ ਉਹਦੇ ਰਿਜ਼ਲਟ ਸਾਹਮਣੇ ਆ ਰਹੇ। ਕਰਦੇ ਆ ਕਿ ਸਾਰੇ ਹੀ ਭਰਾਵਾਂ ਨੇ ਅੱਜ ਨਕੋਦਰ ਨਿਵਾਸੀਆਂ ਨੇ ਇਕੱਠੇ ਹੋ ਕੇ ਇੱਥੇ ਅਰਦਾਸ ਕੀਤੀ ਹੈ। ਸਾਰੇ ਹੀ ਆਪਣੇ ਘਰਾਂ 'ਚ ਬੈਠ ਕੇ ਵੀ ਅਰਦਾਸ ਕਰਨ ਕਿ ਸਾਡੀ ਫੌਜ ਸਹੀ ਸਲਾਮਤ ਔਰ ਜਿੱਤ ਪ੍ਰਾਪਤ ਕਰਕੇ ਵਾਪਸ ਆਵੇ।
ਹਾਂਜੀ ਪੰਡਿਤ ਜੀ, ਅੱਜ ਜੰਗਬੰਦੀ ਤੋਂ ਬਾਅਦ ਜਿਹੜਾ ਹੈਗਾ ਮਾਂ ਬੰਗਲਾ ਮੁਖੀ ਦਾ ਹਵਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
जय माता दी। सर्वशक्तिमान, शत्रुओं पर सदा ही विजय प्राप्त करने वाली, शत्रुओं को पराजय करने वाली, विजय प्राप्त करवाने वाली माता बगलामुखी का आज एक हवन यज्ञ किया गया और इसका खास उद्देश्य ये था कि जो भारत और पाकिस्तान के बीच में पैनिक हालात बनी हुई है।
ये जो लड़ाइयाँ चालू हुई, उसमें हम अपने देश के प्रति, जो देश के हमारी सेना है, तीनों सेनाएं हैं, उनके हाथ मजबूत करने के लिए, उनके रक्षा के लिए और जहाँ जहाँ भी वो जा रहे हैं, जिस जिस जगह भी वो आक्रमण कर रहे हैं, उनके विजय प्राप्त के लिए ये हवन यज्ञ किया गया। और समूह भारत के वासियों पर और ख़ास करके हमारे शहर निवासियों पर भी कभी ऐसी कोई दुर्घटना ना हो, माता रानी ऐसी कृपा रखे कि आजकल मिसाइलें, ड्रोन रोज़ सुनने को, देखने को मिल रहा है कि हमारे शहर को भी माता रानी सुरक्षित रहे। इसी के संबंध में आज माता बंगलामुखी का यज्ञ अनुष्ठान किया गया। शहर के सभी सम्मानित लोग मौजूद रहे, सभी ने सहयोग किया। बहुत बहुत धन्यवाद उनका। जय माता।
ਬਜਾਜ ਸਾਹਿਬ, ਜੰਗਬੰਦੀ ਤੋਂ ਬਾਅਦ ਅੱਜ ਮਾਂ ਭਗਵਤੀ ਦਾ ਹਵਨ ਜਗ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਮਹਾਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਆਏ ਸੀ, ਜੋ ਕਿ ਸਾਡੇ ਦੇਸ਼ ਦੇ ਵਿੱਚ ਇੱਕ ਜੰਗ ਦਾ ਮਾਹੌਲ ਬਣਿਆ ਹੋਇਆ। ਦੇਸ਼ ਦੀ ਸੈਨਾਵਾਂ, ਦੇਸ਼ ਦੇ ਲਈ ਇੱਕ ਅਸੀਂ ਅੱਜ ਅਰਦਾਸ ਕੀਤੀ ਕਿ ਤਾਂ ਕਿ ਸਾਡਾ ਦੇਸ਼ ਤੇ ਸਾਡੀਆਂ ਸੈਨਾਵਾਂ ਸੁੱਖ ਸ਼ਾਂਤੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਵਾਪਸ ਆ ਸਕਣ। ਇਹ ਜੰਗਬੰਦੀ ਦਾ ਮਾਹੌਲ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਲੋਕਾਂ ਦੇ ਵਿੱਚ ਕੁਛ ਅਮਨ ਸ਼ਾਂਤੀ ਵੀ ਹੈ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਥੋੜਾ ਜਿਹਾ ਵਹਿਮ ਵੀ ਹੈ ਕਿ ਪਾਕਿਸਤਾਨ ਬਾਜ ਨਹੀਂ ਆ ਸਕਦਾ, ਇਸ ਦਾ ਪੱਕਾ ਇਲਾਜ ਕਰਨਾ ਚਾਹੀਦਾ ਹੈ। ਇਸ ਦਾ ਪੱਕਾ ਇਲਾਜ ਬਹੁਤ ਕਹਿੰਦੇ ਹੁੰਦੇ ਸੋਚ ਸਮਝ ਕੇ ਉਹਨਾਂ ਨੇ ਸੋਚਿਆ, ਪਰ ਜਿੱਦਾਂ ਦੇ ਹਾਲਾਤ ਬਣੇ, ਇੰਟਰਨੈਸ਼ਨਲ ਪ੍ਰੈਸ਼ਰ ਕੁਝ, ਫਿਰ ਵੀ ਹਿੰਦੁਸਤਾਨ ਨੇ ਆਪਣੀ ਸ- ਮਰਜ਼ੀ ਦੇ ਹਿਸਾਬ ਨਾਲ ਉਹਨਾਂ ਨੇ ਇਹਨਾਂ ਨੂੰ ਜ- ਜੰਗਬੰਦੀ ਰੋਕਣ ਦੇ ਲਈ ਪਾਕਿਸਤਾਨ ਨੂੰ ਮਜਬੂਰ ਕੀਤਾ। ਬਹੁਤ ਹੀ ਵਧੀਆ ਢੰਗ ਦੇ ਨਾਲ ਸਾਡੇ ਦੇਸ਼ ਦੀ ਸੈਨਾਵਾਂ, ਦੇਸ਼ ਦੀ ਗਵਰਨਮੈਂਟ, ਦੇਸ਼ ਦੇ ਜੋ ਸਾਡੇ ਵੀਰ ਜੋ ਸਰਹੱਦਾਂ ਤੇ ਖੜੇ ਆ, ਬਹੁਤ ਹੀ ਵਧੀਆ ਢੰਗ ਦੇ ਨਾਲ ਉਹਨਾਂ ਨੇ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦਿੱਤਾ ਤੇ ਉਹਦਾ ਮੂੰਹ ਤੋੜ ਕੇ ਰੱਖ ਦਿੱਤਾ ਤਾਂ ਕਿ ਅੱਗੋਂ ਤੋਂ ਉਹ ਦੇਸ਼ ਵੱਲ ਨੂੰ ਝਾਕਣ ਦੀ ਹਿੰਮਤ ਨਾ ਕਰ ਸਕੇ।
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮੈਸੇਜ ਅਸੀਂ ਇਹੀ ਦੇਣਾ ਚਾਹੁੰਦੇ ਹਾਂ, ਸਭ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਚਾਹੇ ਬੈਠੇ ਆ, ਉਹ ਵੀ ਆਪਣੇ ਦੇਸ਼ ਦੇ ਵੀਰ ਸਪੂਤਾਂ ਦੇ ਲਈ, ਦੇਸ਼ ਦੀ ਸਮਰਿੱਧੀ ਦੇ ਲਈ ਘਰ ਬੈਠ ਕੇ ਅਰਦਾਸ ਕਰਨ ਤਾਂ ਕਿ ਆਪਾਂ ਸੁੱਖ ਸ਼ਾਂਤੀ ਦੇ ਦਿਨ ਦੇਖ ਸਕੀਏ।
ਅੱਜ ਵੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਇਹ ਬਣਿਆ ਹੋਇਆ ਕਿ ਪਾਕਿਸਤਾਨ ਕਦੀ ਸੁਧਰ ਨਹੀਂ ਸਕਦਾ ਹੈਗਾ। ਲੱਗਦਾ ਕਿ ਪਾਕਿਸਤਾਨ ਜਿਹੜਾ ਹੈਗਾ ਸੁਧਰ ਜੂਗਾ?
ਕੁੱਤੇ ਦੀ ਪੂੰਛ ਆ, ਕਦੀ ਨਹੀਂ ਸੁਧਰਦੀ। ਹੁਣ ਪਿੱਛੇ ਆ ਹੁਣ ਆ ਥੋੜੀ ਦੇਰ ਪਹਿਲਾਂ ਹੀ ਫੇਸਬੁੱਕ ਤੇ ਆ ਰਿਹਾ ਸੀ, ਮੋਦੀ ਸਾਹਿਬ ਨੇ ਇੱਕੋ ਹੀ ਗੱਲ ਕਹੀ, ਜੇ ਹੁਣ ਗੋਲੀ ਛੱਡਣਗੇ ਤੇ ਗੋਲਾ ਅਸੀਂ ਛੱਡਾਂਗੇ। It means ਉਹ ਬਹੁਤ ਵੱਡੇ ਡਿਸੀਜਨ ਲੈ ਕੇ ਬੈਠੇ ਆ। ਜੇ ਨਾ ਸੁਧਰਿਆ ਤੇ ਉਹਨੂੰ ਸੁਧਾਰਨ ਦੇ ਵਿੱਚ ਅਸੀਂ ਪੂਰਾ ਇਹਨਾਂ ਨੂੰ ਠੋਕ ਕੇ ਰੱਖਾਂਗੇ।
ਕਿਉਂਕਿ ਸੈਨਾ ਵੱਲੋਂ ਕਿਹਾ ਗਿਆ ਹੈਗਾ ਵਾ ਸੰਧੂਰ ਜਿਹੜਾ ਆਪਰੇਸ਼ਨ ਹੈਗਾ ਉਹ ਖਤਮ ਨਹੀਂ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਸੈਨਾ ਅਲਰਟ ਮੋਡ ਤੇ ਆ। ਸੈਨਾ ਨੂੰ ਪਤਾ ਇਹ ਕੁੱਤੇ ਦੀ ਪੂੰਛ ਆ, ਨਹੀਂ ਸੁਧਰ ਸਕਦੀ, ਇਹਨੇ ਕੋਈ ਨਾ ਕੋਈ ਹਰਕਤ ਕਰਨੀ ਆ। ਸੀਜ਼ ਫਾਇਰ ਹੋਣ ਦੇ ਬਾਵਜੂਦ ਵੀ ਜੰਮੂ ਉੜੀ ਸੈਕਟਰ ਦੇ ਵਿੱਚ ਰੁਕ ਰੁਕ ਕੇ ਗੋਲੀਬਾਰੀ ਕਰਦਾ ਰਹਿੰਦਾ। ਇਸੇ ਕਰਕੇ ਸੈਨਾ ਸਾਡੀ ਅਲਰਟ ਮੋਡ ਤੇ ਆ ਤੇ ਉਹਨਾਂ ਨੇ ਆਪਰੇਸ਼ਨ ਆਪਣਾ ਸਟਾਰਟ ਰੱਖਿਆ ਹੋਇਆ।